ਜੀ ਸਰ ਆਜਾ ਕੇ ਸੇਵਾ ਵਿੱਚ ਆਇਆ ਹਾਂ ਕੀ ਕੀ ਕਹਿਣਾ ਚਾਹੂंगे ਆ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈ ਜੀ ਆ ਕਿ ਮੈਂ ਇਸ ਕਾਵਨ ਧਰਤੀ ਦੇ ਉੱਤੇ ਤੌਰ ਆਪਣਾ ਡੀਐਜੀ ਦਾ ਸਫ਼ਰ ਸ਼ੁਰੂ ਕਰਾਂ ਕਿ ਮੇਰੇ ਲਈ ਬਹੁਤ ਹੀ ਇੱਕ ਰੱਬ ਵੱਲੋਂ ਦਿੱਤੀ ਇੱਕ ਦਾਤ ਹੈ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਸਤੰਡੇ ਨਾਲ ਆਪਣੇ ਫਰਜ਼ਾਂ ਨੂੰ ਨਿਭਾਏ ਦੋਰੇਰੀਆ ਡਰੋਨ ਇੱਕ ਵਟਾਈ ਲੂਆ ਕਿਸ ਤਰੀਕੇ ਨਾਲ ਇਸ ਤੇ ਕੰਮ ਕੀਤਾ ਜਾ ਰਿਹਾ ਹੈ ਜਿਹੇ ਪ੍ਰਕਾਰ ਦੇ ਡਟ ਬਚਾ ਦੇ ਪ੍ਰੋਜੈਕਟ ਚੱਲ ਰਿਹਾ ਹੈ 90 ਡਰੋਨ ਸਿਸਟਮ ਵੀ ਚੱਲ ਰਿਹਾ ਹੈ ਕਿਸ ਤਰੀਕੇ ਨਾਲ ਬਹੁਤ ਜ਼ਿਆਦਾ ਜਿਹੜਾ ਜਿਹੜੀ ਟੀਮਰੇ ਆਸਪਾਸ ਬੈਠੀ ਹੈ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੇ ਬੜਾ ਅੱਛਾ ਕੰਮ ਕਰ ਰਹੇ ਨੇ ਜੋ ਮੇਰੇ ਪਹਿਲੇ ਮੇਰੇ ਡੀਐਲਜੀ ਸਾਹਿਬ ਮੈਨੂੰ ਦੱਸਦੇ ਗਏ ਨੇ ਆਲ ਸਹਿਲ ਅਦਿੱਤਿਆ ਮਨਿੰਦਰ ਦਰਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਨੇ ਜਿਹੜੀ ਆਉਂਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰਣਨੀਤੀ ਕੋਈ ਅਸੀਂ ਕੋਈ ਉਦੇ ਵਿੱਚ ਕੋਈ ਵਾਧਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਕਰ ਕਰਾ ਦੇਵਾਂਗੇ ਆਰਡਰੀ ਦੇ ਜਿਹਾ ਕਿ ਨੌਜਵਾਨ ਹੈ ਲਗਾਤਾਰ ਰੋਲ ਦੀਆਂ ਜਿਸ ਤਰੀਕੇ ਨਾਲ ਅਸਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜਗ੍ਹਾ ਕਰ Pase ਜਾਏ ਆਰਡਰੀ ਦੇ ਨੌਜਵਾਨਾਂ ਕਿਸ ਤਰੀਕੇ ਨਾਲ ਇਹਨਾਂ ਕੰਮਾਂ ਨੂੰ ਪ੍ਰਾਪਤ ਕਰਦੇ ਸਾਹ ਇਹ ਤਾਂ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਸਾਰਾ ਜਿਹੜਾ ਅਸੀਂ ਦੇਸ਼ ਦੇਸ਼ਵ੍ਰੋਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨਸਟ੍ਰੀਮ ਦੇ ਵਿੱਚ ਆਈਏ ਦੇਸ਼ ਦੀ ਚੜ੍ਹਦੇ ਵਿੱਚ ਅਸੀਂ ਆਪਾਂ ਵੱਗ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹ ਸੀ ਪੀੜਾ ਤੁਰ ਤੁਸੀਂ ਗੈਂਗਸਟਰ ਜਿੰਨੇ ਵੀ ਪਾਰੋਂ ਵੀ ਇਹ ਗੈਂਗਸਟਰ ਆਪੀ ਲਿਆ ਦੇ ਰਹੇ ਗੈਂਗਸਟਰਾਂ ਦੇ ਉੱਤੇ ਕਾਫੀ ਉਹ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਇਸ ਏਰੀਆ ਦੇ ਥੋੜੀ ਜਿਹੀ ਪ੍ਰੋਬਲਮ ਸੀ ਜਿਹੜੀ ਸਮਝਦੇ ਪੁਲਿਸ ਕਰਦੇ ਕਿ ਮਤਲਬ ਸੈਟਸ ਆਉਂ ਗਏ ਐਸਐਸਰ ਬੈਠੇ ਨੇ ਪਟਿਆਲਾ ਹੋ ਜਾਏਗਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੈਕਟਰਲ ਕੌਂਸਲ ਜਾਂ ਗੈਂਗਸਟਰ ਦਾ ਕੁਝ ਦਬਦਬਾ ਸੀ ਉਸ ਲੈਵਲ ਦੇ ਕੋਈ ਨਕਰੀ ਤੌਰ ਦੇ ਉੱਤੇ ਜਾਂ ਕੋਈ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਸ਼ਾਂਤੀ ਨਾਲ ਲੋਕ ਲੈ ਸਕਣ ਉਹ ਗੈਂਗਸਟਰ ਦਾ ਦਬਦਬਾ ਜਿਹੜਾ ਖ ਆ ਜਸਪੀ ਜਿਹੜਾ ਤਵਸੀਹ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ ਚੈਲੰਜਸ ਥੇ ਪਰ ਅਸੀਂ ਅਸ਼ੋਰ ਕਰਦੇ ਆਂ ਕਿ ਓਫ ਦਿ ਟੀਮ ਜਿਹੜੇ ਮੇਰੇ ਆਸ-ਪਾਸ ਹੈ ਜੀ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਹੋਰ ਜਦ ਲਾਇਆ ਵੀ ਇਸੇ ਕਰਕੇ ਗਿਆ ਤਾ ਉਹ ਇਹ ਸਰਕਾਰ ਤੇ ਮੇਰੇ ਡਿਜੂਸ ਹਾ ਬਿੱਤਰ ਜਾਂਦੇ ਮੈਂ ਇਸ ਵਾਰ ਕੀ ਕਹਾਂ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲੋਂ ਹੱਲੇ ਵੀ ਖੇਪਾ ਮੰਗਵਾਈਤ دارੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੀ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਜਦਿਆਂ ਖੇਪਾ ਆ ਰਹੀਆਂ ਅਸੀਂ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਪੀਐਸਐਫ ਜੜੀਆਂ ਦੂਜੀ ਏਜੰਸੀਆਂ ਕੁਫੀਆ ਏਜੰਸੀਆਂ ਨਾਲ ਨਰਮੀ ਤੇ ਜਿਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਸਰਸ਼ੋ ਸਰ ਪਬਲਿਕਰ ਦੇ ਨਾਲ ਕਾਜੀ ਤੁਹਾਡਾ ਰੇਮੇਸ਼ਰ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਤੇ ਐਸਐਸਪੀ ਵੀ ਜਿੱਥੇ ਪਬਲਿਕ ਨੂੰ ਤੁਸੀਂ ਕਾਜੀ ਪ੍ਰੈਕਟਿਸ ਦਿੰਦੇ ਹੋ ਰੇਂਜ ਵੱਡੀਆਂ ਪਬਲਿਕ ਦੇ ਨਾਲ ਉਸੇ ਤਰ੍ਹਾਂ ਦਾ ਹੀ ਤਾਲਮੋਲ ਰਹੇਗਾ ਜੀ ਜੇ ਆਪ ਵੀ ਲੋਕ ਵੀ ਆ ਕੇ ਆਪਣੀ ਹੁਨਰਾਂ ਦੱਸਣ ਉਹਨਾਂ ਨੂੰ ਅਵਾਲ ਜਿਸ ਤਰ੍ਹਾਂ ਪਹਿਲੇ ਦਾਰ ਦੇ ਰਹੇ ਆ। ਵੀਰ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਇੱਕ ਲੋਕ ਸੇਵਾ ਹੈ ਜੀ। ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭ ਦਾ ਵੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24 ਇਨ ਟੂ 7 ਮੈਂ अवेलेबल ਐ ਮੇਰੇ ਆਫੀਸਰਜ਼ ਦੇ ਕੋਲ ਥੈਂਕ ਯੂ